ਤਸਵੀਰਾਂ ਤੁਹਾਨੂੰ ਇਸ ਵੇਲੇ ਦੀਆਂ ਦਿਖਾ ਦਿੰਨੇ ਆ ਲੱਡੂ। ਮੈਂ ਹਾਂ ਪ੍ਰਦੀਪ ਕੌਰ। ਸੋ ਅਵਾਰਾ ਕੁੱਤਿਆਂ ਨੂੰ ਲੈ ਕੇ ਸੁਪਰੀਮ ਕੋਰਟ ਨੇ ਜੋ ਫੈਸਲਾ ਲਿਆ ਸੀ ਕਿ ਉਹਨਾਂ ਨੂੰ ਸ਼ੈਲਟਰ ਹੋਮ ਦੇ ਵਿੱਚ ਰੱਖਿਆ ਜਾਏਗਾ, ਦਰਅਸਲ ਉਸ ਨੂੰ ਲੈ ਕੇ ਰੋਸ ਪ੍ਰਦਰਸ਼ਨ ਕੀਤਾ ਗਿਆ ਸੀ। ਤਾਂ ਤਸਵੀਰਾਂ ਤੁਹਾਨੂੰ ਇਸ ਵੇਲੇ ਦੀਆਂ ਦਿਖਾ ਦਿੰਨੇ ਆ, ਲੱਡੂ ਵੰਡੇ ਜਾ ਰਹੇ ਨੇ। ਸੁਪਰੀਮ ਕੋਰਟ ਨੇ ਜੋ ਮੁੱਖ ਟਿੱਪਣੀਆਂ ਕੀਤੀਆਂ ਨੇ, DOG Lovers ਦੀ ਜਿੱਤ ਹੋਈ ਹੈ। ਜੀ ਹਾਂ, ਦੱਸ ਦਈਏ ਕਿ DOG Lovers ਯਾਨੀ ਕਿ ਅਵਾਰਾ ਕੁੱਤਿਆਂ ਨੂੰ ਪਿਆਰ ਕਰਨ ਵਾਲੇ ਲੋਕਾਂ ਦੀ ਜਿੱਤ ਹੋਈ ਹੈ। ਲੱਡੂ ਵੰਡੇ ਜਾ ਰਹੇ ਨੇ, ਖੁਸ਼ੀ ਦੇ ਵਿੱਚ ਰੋਕ ਰੋਕ ਕੇ ਲੱਡੂ ਖਵਾਏ ਜਾ ਰਹੇ ਨੇ। ਹੁਣ ਅਵਾਰਾ ਕੁੱਤਿਆਂ ਨੂੰ ਸ਼ੈਲਟਰ ਹੋਮ ਦੇ ਵਿੱਚ ਨਹੀਂ ਰੱਖਿਆ ਜਾਏਗਾ। ਜੀ ਹਾਂ, ਟੀਕਾਕਰਨ ਤੇ ਨਸਬੰਦੀ ਤੋਂ ਬਾਅਦ ਉਹਨਾਂ ਨੂੰ ਰਿਹਾ ਕਰ ਦਿੱਤਾ ਜਾਏਗਾ, ਛੱਡ ਦਿੱਤਾ ਜਾਏਗਾ ਔਰ ਇਸ ਤੋਂ ਬਾਅਦ ਜਿਨ੍ਹਾਂ ਡੌਗੀਜ਼ ਨੂੰ, ਜਿਨ੍ਹਾਂ ਅਵਾਰਾ ਕੁੱਤਿਆਂ ਨੂੰ ਰੈਬੀਜ਼ ਦੀ ਬਿਮਾਰੀ ਹੈ, ਸਿਰਫ ਉਹਨਾਂ ਨੂੰ ਹੀ ਰੱਖਿਆ ਜਾਏਗਾ ਔਰ ਇਸ ਦੇ ਨਾਲ ਹੀ 25,000 ਰੁਪਇਆ ਪਰ ਮਹੀਨੇ ਜਿਹੜਾ NGO ਨੂੰ ਦਿੱਤਾ ਜਾਏਗਾ ਤਾਂ ਕਿ ਉਹਨਾਂ ਦੀ ਦੇਖ ਰੇਖ ਹੋ ਸਕੇ। ਸੋ ਤਸਵੀਰਾਂ ਤੁਹਾਨੂੰ ਲੁਧਿਆਣਾ ਜਗਰਾਉਂ ਪੁਲ ਦੀਆਂ ਦਿਖਾ ਦਿੰਨੇ ਆ, ਜਿੱਥੇ ਖੁਸ਼ੀ ਹੈ ਜਿਹੜੀ ਸੰਭਾਲੀ ਨਹੀਂ ਜਾ ਰਹੀ। ਆ ਤਾਂ ਬਿਲਕੁਲ ਚਾਰੇ ਪਾਸੇ ਤੁਹਾਨੂੰ ਦੱਸ ਦਈਏ ਕਿ ਲੱਡੂ ਵੰਡੇ ਜਾ ਰਹੇ ਨੇ, ਖੁਸ਼ੀ ਦਾ ਮਾਹੌਲ ਬਣਿਆ ਹੋਇਆ। ਸੋ ਆਓ ਜਾਣ ਲੈਂਦੇ ਆ, ਗੱਲ ਕਰ ਲੈਂਦੇ ਆ। ਢੋਲ ਲਾ ਕੇ ਜਿਹੜੀ ਖੁਸ਼ੀ ਆਪਣੀ ਜ਼ਾਹਿਰ ਕੀਤੀ ਜਾ ਰਹੀ ਹੈ, ਨੱਚ ਕੇ ਖੁਸ਼ੀ ਜ਼ਾਹਿਰ ਕੀਤੀ ਜਾ ਰਹੀ ਹੈ। ਤਸਵੀਰਾਂ ਤੁਹਾਨੂੰ ਜਗਰਾਉਂ ਪੁਲ ਦੀਆਂ ਦਿਖਾ ਰਹੇ ਹਾਂ। ਇੰਨੇ ਦਿਨੀ ਪਹਿਲਾਂ ਜਿਹੜਾ ਪ੍ਰੋਟੈਸਟ ਕੀਤਾ ਗਿਆ ਸੀ, ਨਾਅਰੇਬਾਜ਼ੀ ਲੱਗੀ ਸੀ। ਸੋ ਮੋਹਰ ਹੈ ਜਿਹੜੀ ਸੁਪਰੀਮ ਕੋਰਟ ਦੇ ਵੱਲੋਂ ਲੱਗ ਚੁੱਕੀ ਹੈ। ਖੁਸ਼ੀ ਤੁਸੀਂ ਦੇਖ ਸਕਦੇ ਹੋ, DOG Lovers ਦੇ ਚਿਹਰਿਆਂ ਦੇ ਉੱਤੇ ਖੁਸ਼ੀ ਹੈ ਜਿਹੜੀ ਅਲੱਗ ਹੀ ਕਿਸਮ ਦੀ ਚਮਕਦੀ ਹੋਈ ਨਜ਼ਰ ਆ ਰਹੀ ਹੈ। ਢੋਲ ਢਮੱਕੇ ਦੇ ਨਾਲ ਸੁਪਰੀਮ ਕੋਰਟ ਦੇ ਫੈਸਲੇ ਦੀ ਸ਼ੁਰੂਆਤ ਕੀਤੀ ਜਾ ਰਹੀ ਹੈ। ਸੋ ਲੱਡੂ ਵੰਡੇ ਜਾ ਰਹੇ ਨੇ, ਇੱਕ ਦੂਜੇ ਦਾ ਮੂੰਹ ਹੈ ਜਿਹੜਾ ਉਹ ਜ਼ਰੂਰ ਮਿੱਠਾ ਕਰਵਾਇਆ ਜਾ ਰਿਹਾ।
ਮੌਕੇ ਦੀਆਂ ਤੁਹਾਨੂੰ ਐਕਸਕਲੂਸਿਵ ਤਸਵੀਰਾਂ ਦਿਖਾ ਦਿੰਦੇ ਆ। ਸੋ ਵਿਕਟਰੀ ਦਾ ਸਾਈਨ ਬਣਾਇਆ ਹੋਇਆ ਹੈ, ਖੁਸ਼ੀ ਚਿਹਰਿਆਂ ਤੇ ਹੈ। ਸੁਪਰੀਮ ਕੋਰਟ ਨੇ ਜਿਹੜਾ ਆਪਣਾ ਫੈਸਲਾ ਵਾਪਸ ਲੈ ਲਿਆ। ਸੋ ਇਹੀ ਹੈ ਬੇਜ਼ੁਬਾਨਾਂ ਲਈ ਪਿਆਰ, ਇਹ ਹੈ ਬੇਜ਼ੁਬਾਨਾਂ ਲਈ ਉਹਨਾਂ ਲੋਕਾਂ ਦਾ ਪਿਆਰ ਜੋ ਆਪਣੇ ਕੰਮ ਛੱਡ ਕੇ ਉਹਨਾਂ ਦੀ ਸੇਵਾ ਕਰਦੇ ਨੇ। ਸੋ ਬੇਹੱਦ ਜਿਸ ਤਰੀਕੇ ਦੇ ਨਾਲ ਐਨਜੀਓ ਨੂੰ ਵੀ ਕਹਿ ਸਕਦੇ ਆ ਕਿ ਜਿਹੜਾ 25,000 ਰੁਪਇਆ ਆਪਦੀ ਹਿੰਮਤ ਆਪ ਦੇ ਨਾਲ ਦਿੱਤਾ ਜਾ ਰਿਹਾ ਹੈ। ਬਿਲਕੁਲ ਐਨੀ ਲਵਰਸ ਦੇ ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਆ, ਖੁਸ਼ੀ ਜ਼ਾਹਰ ਕਰਦੇ ਨਜ਼ਰ ਆ ਰਹੇ ਨੇ, ਨੱਚਦੇ ਹੋਏ ਨਜ਼ਰ ਆ ਰਹੇ ਨੇ। ਸੁਪਰੀਮ ਕੋਰਟ ਨੇ ਜੋ ਫੈਸਲਾ ਲਿਆ ਸੀ, ਉਹ ਫੈਸਲਾ ਹੁਣ ਵਾਪਸ ਲੈ ਲਿਆ ਗਿਆ ਹੈ। ਕਿੰਨੇ ਕੁ ਖੁਸ਼ ਹੋ?
ਬਹੁਤ ਜ਼ਿਆਦਾ ਅਸੀਂ ਖੁਸ਼ ਹਾਂ। ਅਸੀਂ ਮਾਨਨੀय ਸੁਪਰੀਮ ਕੋਰਟ ਦਾ ਬਹੁਤ ਬਹੁਤ ਸਵਾਗਤ ਕਰਦੇ ਹਾਂ, ਉਹਨਾਂ ਨੇ ਜੋ ਵੀ ਰੂਲ ਲਾਗੂ ਕੀਤਾ ਹੈ, ਔਰ ਅਸੀਂ ਅੱਗੇ ਤੋਂ ਪੂਰਾ ਧਿਆਨ ਦੇਵਾਂਗੇ ਕਿ ਆਪਣੇ ਡੌਗ ਲਈ ਜੋ ਵੀ ਉਹਨਾਂ ਨੇ ਰੂਲ ਲਾਗੂ ਕੀਤੇ, ਉਹਨਾਂ ਦਾ ਪੂਰਾ ਉਹਨਾਂ ਦੇ ਅਕੋਰਡਿੰਗ ਕੇਅਰ ਕਰੀਏ।
ਸੋ ਲੱਡੂ ਵੰਡੇ ਜਾ ਰਹੇ ਨੇ, ਮੂੰਹ ਮਿੱਠਾ ਕਰਵਾਇਆ ਜਾ ਰਿਹਾ, ਖੁਸ਼ੀ ਹੁੰਦੀ ਹੈ?
ਅੱਜ ਸਾਡੀ ਹੈਲਪ ਫॉर ਐਨੀਮਲਸ ਐਨਜੀਓ ਵੱਲੋਂ ਬਹੁਤ ਹੀ ਜ਼ਿਆਦਾ ਖੁਸ਼ੀ ਮਨਾਈ ਜਾ ਰਹੀ ਹੈ, ਲੱਡੂ ਵੰਡੇ ਜਾ ਰਹੇ ਹੈ। ਇਸ ਖੁਸ਼ੀ ਦੇ ਵਿੱਚ ਅਸੀਂ ਸਾਰੇ ਲੁਧਿਆਣਾ ਵਾਸੀ ਇੱਥੇ ਇਕੱਠੇ ਹੋਏ ਹੋਏ ਹਾਂ ਅੱਜ।
ਜੀ, ਸੋ ਪਿਛਲੀ ਵਾਰੀ ਜਦੋਂ ਪ੍ਰੋਟੈਸਟ ਕੀਤਾ ਸੀ, ਲੱਗਦਾ ਸੀਗਾ ਕਿ ਜਿਹੜਾ ਫੈਸਲਾ ਵਾਪਸ ਲੈ ਲਿਆ ਜਾਊ, ਲੋਕਾਂ ਦੀ ਹਿੰਮਤ ਸੀ।
ਹਿੰਮਤ ਸੀ, ਲੋਕੀ ਖੜੇ ਰਹੇ ਸੀ ਅੜ ਕੇ, ਪਰ ਪਿੱਛੇ ਨਹੀਂ ਹਟੇ। ਫੈਸਲਾ ਵਾਪਸ ਸੁਪਰੀਮ ਕੋਰਟ ਨੇ ਲਿੱਤਾ ਔਰ ਸਾਨੂੰ ਬਹੁਤ ਖੁਸ਼ੀ ਹੋਈ ਕਿ ਸਾਡੇ ਬੱਚੇ ਇੱਥੇ ਹੀ ਹੈ ਸਾਡੇ।
ਇਨਸਾਨੀਅਤ ਦੀ ਔਰ ਇੱਕ ਬੇਜ਼ੁਬਾਨ ਦੀ ਜਿੱਤ ਹੋਈ ਹੈ।
ਮਾਨਵਤਾ ਦੀ ਜਿੱਤ ਹੋਈ ਹੈ। ਮਾਨਵਤਾ ਦੀ ਜਿੱਤ ਹੋਈ ਹੈ, ਕਿਉਂਕਿ ਇਹ ਗਲਤ ਫੈਸਲਾ ਸੀਗਾ।
ਬੋਲ ਨਹੀਂ ਸਕਦੇ ਸੀ, ਉਹਨਾਂ ਲਈ ਪੂਰਾ ਇੰਡੀਆ, ਪੂਰਾ ਦੇਸ਼ ਉਹਨਾਂ ਲਈ ਖੜਾ ਹੋਇਆ ਹੈ।
ਸੋ ਲੱਡੂ ਵੰਡੇ ਨੇ, ਇੱਕ ਦੂਜੇ ਦੇ ਮੂੰਹ ਮਿੱਠੇ ਕਰਾਣੇ, ਮਨ ਕਿੰਨਾ ਕੁ ਖੁਸ਼ ਹੈ?
ਬਹੁਤ ਜ਼ਿਆਦਾ।
ਜੀ, ਸਭ ਤੋਂ ਪਹਿਲਾਂ ਤੁਹਾਡਾ ਧੰਨਵਾਦ ਹੈ ਚੈਨਲ ਦਾ ਬਹੁਤ ਬਹੁਤ। ਸੁਪਰੀਮ ਕੋਰਟ ਦੇ ਜਿਹੜੇ ਆਰਡਰ ਨੇ, ਬਹੁਤ ਸ਼ਲਾਘਾਯੋਗ ਨੇ। ਸਾਨੂੰ ਆਪਣੀ ਥੋੜਾ ਜਿਹਾ ਸੰਸਕ੍ਰਿਤੀ ਇੱਥੇ ਬਦਲਣੀ ਪਊਗੀ, ਜਿਹੜੀ ਆਪਾਂ ਭੁੱਲ ਗਏ ਆ। ਅਸੀਂ ਕੀ ਕਰਦੇ ਸੀ ਪਹਿਲਾਂ? ਸਭ ਤੋਂ ਪਹਿਲਾਂ ਜਦੋਂ ਵੀ ਘਰੇ ਰੋਟੀ ਪੱਕਦੀ ਸੀ, ਡੋਗ ਔਰ ਗਾਂ ਵਾਸਤੇ ਕੱਢਦੇ ਸੀ ਆਪਾਂ। ਅੱਜ ਕੱਲ੍ਹ ਕੀ, ਅਸੀਂ ਸਭ ਬਰਗਰ ਪੀਜ਼ੇ ਤੇ ਲੱਗ ਗਏ ਆ, ਜੋ ਡੋਗ ਵੀ ਨਹੀਂ ਖਾਂਦੇ ਔਰ ਉਹਨਾਂ ਨੂੰ ਰੋਟੀ ਕਰਨੀ ਆਪਾਂ ਭੁੱਲ ਗਏ ਆ। ਇਹ ਸੰਸਕ੍ਰਿਤੀ ਆਪਾਂ ਨੂੰ ਦੁਬਾਰਾ ਲਿਆਣੀ ਪਊਗੀ, ਉਹਨਾਂ ਵਾਸਤੇ ਕੱਢਣੀ ਪਊਗੀ। ਸਾਡੇ ਕੋਲ ਜਿਵੇਂ ਅਸੀਂ ਰੋਜ਼ ਫੀਡਿੰਗ ਕਰਦੀ ਹੈ, 45 ਤੋਂ 50 ਡੋਗ ਨੇ ਸਾਡੀ ਦੁਕਾਨ ਦੇ ਬਾਹਰ, ਅੰਦਰ ਡੋਗ ਬੈਠੇ ਹੁੰਦੇ ਨੇ, ਕਿਸੇ ਨੂੰ ਕੁਝ ਨਹੀਂ ਕਹਿੰਦੇ। ਅਸੀਂ ਉਹਨਾਂ ਦਾ ਸਵਾਗਤ ਕਰਦੇ ਹਾਂ। ਤੇ ਉਸ ਤੋਂ ਬਾਅਦ ਜਿਹੜੇ, ਹਾਂ, ਕਈ ਡੋਗ ਹੁੰਦੇ ਆ ਹਜ਼ਾਰਾਂ ਲੱਖਾਂ ਚੋਂ ਕੋਈ ਖਤਰਨਾਕ ਹੋ ਜਾਂਦੇ ਨੇ, ਉਹਨਾਂ ਦਾ ਇਲਾਜ ਕੀਤਾ ਜਾ ਸਕਦਾ ਹੈ। ਬਾਕੀ ਸਟਰਲਾਈਜੇਸ਼ਨ ਵਗੈਰਾ ਹੋਏਗੀ, ਸਭ ਕੁਝ ਹੋਏਗਾ। ਇੱਥੇ ਦੇ ਲੁਧਿਆਣੇ ਦੇ ਪ੍ਰਧਾਨ ਸਾਡੇ ਮਣੀ ਸਿੰਘ ਜੀ ਨੇ, ਇਹ ਸਾਰਾ ਸੰਭਾਲ ਲੈਣਗੇ। ਡੋਗ ਦੇ ਫੀਡ ਗਲੀਆਂ ਮਹੱਲਿਆਂ ਦੇ ਵਿੱਚ ਫੀਡ ਦੇ ਜਗ੍ਹਾ ਬਣ ਰਹੀਆਂ ਨੇ, ਉਹ ਬਣ ਜਾਣਗੀਆਂ। ਸਰਕਾਰ ਵੱਲੋਂ ਇੱਕ ਜਗ੍ਹਾ ਉੱਤੇ ਫੀਡ ਕੀਤੀ ਜਾਏਗੀ, ਨਹੀਂ ਤਾਂ ਆਪਾਂ ਲਗਾਤਾਰ ਜਿੱਦਾਂ ਕਰ ਰਹੇ ਹਾਂ, ਉਦਾਂ ਅੱਗੋਂ ਕਰਦੇ ਰਹਾਂਗੇ। ਇਹ ਜੀ ਬਗੈਰ ਸਰਕਾਰ ਤੋਂ ਪੈਸੇ ਲੈ ਕਰਦੇ ਆ।
ਖਤਰਨਾਕ ਨਹੀਂ ਹੁੰਦੇ।
ਆਪਣੀ ਕਮਾਈ 'ਚ ਉਹਨਾਂ ਦਾ ਜੋ ਵੀ ਫੀਡ ਕਰਾਉਂਦੇ ਆ।
ਡੌਗ ਖਤਰਨਾਕ ਬਣਾਏ ਜਾਂਦੇ ਨੇ, ਇੱਟ ਮਾਰ ਕੇ, ਪੱਥਰ ਮਾਰ ਕੇ, ਗੱਡੀਆਂ ਥੱਲੇ ਦੇ ਕੇ। ਜਿਹੜਾ ਡੌਗ ਗੱਡੀ ਦੇ ਥੱਲੇ ਆ ਗਿਆ, ਜਿਹਨੂੰ ਇੱਕ ਵਾਰੀ ਉਹਦੀ ਲੱਤ ਤੋੜਤੀ, ਉਹ ਮੁੜ ਕੇ ਖਤਰਨਾਕ ਹੋ ਗਿਆ ਮੈਮ ਜੀ।
ਇਸ ਤਰ੍ਹਾਂ ਖਤਰਨਾਕ ਬਣਾਏ ਜਾਂਦੇ।
ਪਰ ਸੁਪਰੀਮ ਕੋਰਟ ਨੇ ਡਿਸੀਜਨ ਲਿਆ ਕਿ ਜਿੰਨਾ ਡੌਗਸ ਨੂੰ ਰੈਬਿਸ ਉਹਨਾਂ ਨੂੰ ਹੋਮ ਸ਼ੈਲਟਰ ਹੋਮ ਚ ਰੱਖਣਾ।
ਹਾਂਜੀ, ਉਹ ਤਾਂ ਅਸੀਂ ਬਿਲਕੁਲ ਉਹਨਾਂ ਨਾਲ ਸਹਿਮਤ ਹੈਗੇ ਹਾਂ, ਬਿਲਕੁਲ ਵੀ।
ਸਹਿਮਤ ਹਾਂ, ਜਿਹੜਾ ਜੀ ਦੇਖੋ ਖਤਰਨਾਕ ਹੈ, ਉਹਦੇ ਨਾਲ ਅਸੀਂ ਵੀ ਸਹਿਮਤ ਹਾਂ। ਇੱਕ ਖਤਰਨਾਕ ਹੈ, ਉਹਦੀ ਮੈਡੀਸਨ ਚੱਲੇਗੀ ਪੂਰੀ ਤੇ ਉੱਥੇ ਰਹੇਗਾ, ਠੀਕ ਹੋ ਜਾਏਗਾ, ਵਾਪਸ ਆਏਗਾ, ਨਹੀਂ ਠੀਕ ਉੱਥੇ ਰਹੇਗਾ, ਕੋਈ ਚੱਕਰ ਨਹੀਂ।
ਸੋ 25,000 ਪਰ ਮੰਥ ਐਨਜੀਓ ਨੂੰ ਮਿਲੇਗਾ। ਇਸ ਫੈਸਲੇ ਬਾਰੇ ਤੁਹਾਨੂੰ ਪਤਾ ਹੈ?
ਨਹੀਂ, ਸਾਨੂੰ
ਸੁਪਰੀਮ ਕੋਰਟ ਨੇ ਗਾਈਡਲਾਈਨ ਕੀਤੀ ਆ ਕਿ ਐਨਜੀਓ ਨੂੰ 25,000 ਪਰ ਮੰਥ ਮਿਲੇਗਾ ਤਾਂ ਕਿ ਆਪਣੇ ਡੌਗਸ ਦੀ ਉਹ ਕੇਅਰ ਕਰ ਸਕਣ।
ਜੋ ਸੁਪਰੀਮ ਕੋਰਟ ਨੇ ਕਿਹਾ ਤਾਂ 25,000 ਤਾਂ ਵਧੀਆ, ਪਰ ਜੋ ਦੇਖੋ ਜੀ, ਹੁਣ ਜਿਵੇਂ ਕੱਲਾ ਕੱਲਾ ਬੰਦਾ ਸਾਡੇ ਹੈਗਾ, 50 50 ਡੋਗ ਨੂੰ ਫੀਡ ਕਰਦਾ ਪੰਜ ਸੱਤ ਬੰਦੇ ਰਲ ਕੇ, ਰੋਜ਼ ਦਾ ਸਾਡਾ ਯਾਰ 1200 ਰੁਪਇਆ ਖਰਚਾ ਇੱਕ ਮਹੱਲੇ ਦਾ।
ਜੋ ਉਹਨਾਂ ਨੇ ਕਿਹਾ ਹੈ, ਠੀਕ ਹੈ।
65-70 ਡੌਗ ਨੇ ਮੈਮ ਜੀ ਆਪਣੇ ਕੋਲ, 65-70 ਜਿਹਨਾਂ ਨੂੰ
ਇਹਨਾਂ ਦਾ ਖਰਚਾ ਮੈਂ ਖੁਦ ਆਪਣੇ ਪੱਲਿਓਂ ਕਰਦੀ ਹਾਂ, ਅਸੀਂ ਕਦੇ ਕਿਸੇ ਕੋਲੋਂ ਨਹੀਂ ਕਿਹਾ ਹੈਗਾ। ਉਹਨਾਂ ਦੀ ਮੈਡੀਸਨ ਵਗੈਰਾ ਸਾਰਾ ਰੋਜ਼ ਦਾ 6-700 ਦਾ ਰੋਜ਼ ਦਾ ਖਰਚਾ ਜਿਹੜਾ ਅਸੀਂ ਆਪਣੇ ਪੱਲਿਓਂ ਕਰਦੇ ਹਾਂ।
ਮੇਰੇ ਕੋਲ 18 ਡੌਗ ਹੈ। ਜਿੰਨੇ ਵੀ ਸਟਰੀਟ ਡੌਗ ਬਿਮਾਰ ਹੁੰਦੇ, ਸਭ ਦਾ ਟ੍ਰੀਟਮੈਂਟ ਕਰਵਾਉਂਦੀ ਆ ਖੁਦ।
ਖੁਦ ਕਰਵਾਉਂਦੇ ਹੋ?
ਖੁਦ ਕਰਵਾਉਂਦੇ ਆ, ਖੁਦ ਕਰਵਾਉਂਦੇ ਆ।
ਕਰਵਾਈਦਾ।
ਖੁਦ ਕਰਵਾਉਂਦੇ ਆ। ਰੋਜ਼ ਦੇ ਇੰਨੇ ਡੌਗ ਦੇ ਕੇਸ ਆਉਂਦੇ ਕਿ ਨਾ ਕਿਸੇ ਨੂੰ ਮੈਗੇਟਸ ਪਏ ਹੁੰਦੇ ਆ।
ਸੁਪਰੀਮ ਕੋਰਟ ਦਾ ਫੈਸਲਾ ਤੁਹਾਨੂੰ ਪਤਾ ਲੱਗਾ, ਫਸਟ ਰਿਐਕਸ਼ਨ ਕੀ ਸੀ?
ਬਹੁਤ ਖੁਸ਼ੀ ਹੋਈ, ਦੱਸ ਨਹੀਂ ਸਕਦੇ ਅਸੀਂ, ਬਹੁਤ ਜ਼ਿਆਦਾ।
ਉਹ ਖੁਸ਼ੀ ਆ ਮੈਡਮ ਜੀ, ਲੱਡੂ ਵੰਡ ਰਹੇ ਆ ਮੈਮ ਜੀ, ਢੋਲ ਵਜਾ ਰਹੇ ਆ, ਭੰਗੜੇ।
ਅਸੀਂ ਸਾਰੀ ਰਾਤ ਬੈਠ ਕੇ ਅਸੀਂ ਸਾਰਿਆਂ ਨੇ ਪ੍ਰੇਅਰ ਕੀਤੀ ਹੈ। ਆਲ ਆਫ ਇੰਡੀਆ, ਪੂਰੀ ਇੰਡੀਆ ਨੇ, ਪੂਰੇ ਦੇਸ਼ ਨੇ ਪੂਰੀ ਰਾਤ, ਸਾਰੀ ਰਾਤ ਬੈਠ ਕੇ
ਇਹ ਰਲ ਮਿਲ ਕੇ ਹੋਇਆ ਜੀ, ਸਾਰਿਆਂ ਨਾਲ ਰਲ ਮਿਲ ਕੇ।
ਜ਼ੁਬਾਨਾਂ ਦੇ ਲਈ ਜਿਹੜੇ ਖੁਦ ਬੋਲ ਨਹੀਂ ਸਕਦੇ, ਦੇਖੋ ਪੂਰਾ ਦੇਸ਼ ਉਹਨਾਂ ਲਈ ਬੋਲਿਆ।
ਸਾਰੇ ਦੇ ਸਹਿਯੋਗ ਨਾਲ ਹੋਇਆ ਜੋ ਵੀ। ਬਾਕੀ ਸੁਪਰੀਮ ਕੋਰਟ ਦਾ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ ਜੀ।
ਅੱਛਾ, ਮੈਸੇਜ ਕੀ ਦਵੋਗੇ? ਕਿਉਂਕਿ ਸੁਪਰੀਮ ਕੋਰਟ ਨੇ ਹਵਾਲਾ ਦਿੱਤਾ ਸੀ ਕਿ ਜਿਹੜੇ ਅਵਾਰਾ ਕੁੱਤੇ ਨੇ ਉਹ ਕੱਟਦੇ ਨੇ, ਬੱਚਿਆਂ ਤੇ ਅਟੈਕ ਕਰਦੇ ਨੇ।
ਮੈਡਮ, ਅਵਾਰਾ ਨਾ ਕਹੋ, ਦੇਖੋ ਜੀ, ਅਵਾਰਾ ਨਹੀਂ ਹੈਗੇ।
ਅਵਾਰਾ ਨਹੀਂ,
ਅਵਾਰਾ ਅਸੀਂ ਬਣਾ ਦਿੱਤੇ, ਅਸੀਂ ਬਣਾ ਦਿੱਤੇ, ਅਸੀਂ ਪੁੱਛਦੇ ਹੀ ਨਹੀਂ ਉਹਨਾਂ ਨੂੰ ਕੁਝ। ਜੇ ਅਸੀਂ ਦੇਖੋ ਤੁਹਾਨੂੰ ਮੈਂ ਪਹਿਲਾਂ ਕਿਹਾ, ਸੰਸਕ੍ਰਿਤੀ ਹੋਏਗੀ, ਜੇ ਆਪਾਂ ਰੋਟੀ ਪਾਣੀ ਪਾਵਾਂਗੇ, ਅਵਾਰਾ ਨਹੀਂ ਹੋਣਗੇ। ਇੱਕ ਦੇਖੋ, ਸਾਡੇ ਮਹੱਲੇ ਦੇ ਵਿੱਚ ਰਹਿੰਦੇ ਨੇ, ਸਾਡੇ ਮਹੱਲੇ ਸਾਰੀ ਰਾਖੀ ਕਰਦੇ ਹੀ ਇਹ ਨੇ। ਰਾਤ ਨੂੰ 2, 2:30, 3 ਵਜੇ ਕੋਈ ਜੈਨੂਅਨ ਬੰਦਾ ਵੀ ਸਾਡੇ ਤਿੰਨ ਚਾਰ ਇਕੱਠੇ ਲੰਘ ਜਾਣ ਨਾ ਸਕੂਟਰ ਮੋਟਰਸਾਈਕਲ ਤੇ, ਉਹ ਭੌਂਕਦੇ ਆ।
ਭੌਂਕਦੇ ਆ ਰਾਤ ਨੂੰ।
ਕਿਉਂ ਆਇਆ ਸਾਡੇ
ਅਸੀਂ ਉੱਠ ਕੇ ਦੇਖਦੇ ਆ ਵੀ ਕੋਈ ਸ਼ਾਇਦ ਕੋਈ ਓਪਰਾ ਬੰਦਾ
ਬਹੁਤ ਵਫਾਦਾਰ ਬਰੀਡ ਹੈ ਜੀ। ਦੇਖੋ ਇਹਨਾਂ ਨੂੰ
ਨਾਲ ਅਟੈਂਡ ਕਰਾਂਗੇ ਅਸੀਂ।
ਫ੍ਰੀ ਦੇ ਚੌਕੀਦਾਰ ਹੈ, ਫ੍ਰੀ ਦੇ ਚੌਕੀਦਾਰ ਹੈ, ਲੋਕੀ ਪੈਸਾ ਦੇ ਕੇ
ਇਹਨਾਂ ਨੂੰ ਅਡਾਪਟ ਕਰਨ ਲੱਗ ਜਾਂਦੇ ਲੋਕੀ, ਇਹਨਾਂ ਤੋਂ ਵਧੀਆ ਵਫਾਦਾਰ ਕੋਈ ਨਹੀਂ। ਤੁਹਾਡੇ ਆਪਣੇ ਰਿਸ਼ਤੇਦਾਰ ਜਾਂ ਕੋਈ ਨਹੀਂ ਵਧੀਆ ਨਿਕਲੂਗਾ ਇਹਨਾਂ ਤੋਂ।
ਮੈਮ ਜੀ, ਥੋੜ੍ਹਾ ਇਹਨਾਂ ਨੂੰ ਪਿਆਰ ਦੀ ਲੋੜ ਹੈ ਮੈਮ ਜੀ।
ਇਨਸਾਨ ਨਾਲੋਂ ਜ਼ਿਆਦਾ ਵਫਾਦਾਰ ਜਾਨਵਰ ਡੌਗ ਹੈ।
ਅੱਛਾ, ਸਾਡੇ ਚੈਨਲ ਦੇ ਜ਼ਰੀਏ ਕੋਈ ਮੈਸੇਜ ਦੇਣਾ ਚਾਹੁੰਦੇ ਹੋ ਲੋਕਾਂ ਨੂੰ?
ਅਸੀਂ ਤਾਂ ਇਹ ਕਹਿੰਦੇ ਕਿ ਇਹਨਾਂ ਨੂੰ ਪਿਆਰ ਕਰੋ, ਪਿਆਰ ਕਰੋ ਜ਼ਰੂਰ, ਇੱਕ ਬਿਸਕੁਟ ਰੋਟੀ ਜ਼ਰੂਰ ਦਿਓ, ਆਪਣੀ ਜਿਹੜੀ ਕਮਾਈ ਹੈ ਉਹਦੇ ਵਿੱਚੋਂ ਜ਼ਰੂਰ ਉਹਨੂੰ ਦਿਓ ਕਿ ਤਾਂ ਕਿ ਇਹ ਤੁਸੀਂ ਵੀ ਉਹਨਾਂ ਨੂੰ ਪਿਆਰ ਕਰਦੇ ਹੋ, ਉਹ ਵੀ ਤੁਹਾਨੂੰ ਪਿਆਰ ਕਰਨ।
ਇੱਕ ਮੈਸੇਜ ਮੈਂ ਹੋਰ ਦਊਂਗਾ, ਜਿਹੜਾ ਦੇਖਣ ਨੂੰ ਆਂਦਾ ਕਿ ਕੋਈ ਵੀ ਡੋਗੀ ਮੋਟਰਸਾਈਕਲ ਸਕੂਟਰ ਮਗਰ ਭੱਜਦਾ ਹੋਵੇ ਨਾ, ਕਿਰਪਾ ਕਰਕੇ ਸਕੂਟਰ ਮੋਟਰਸਾਈਕਲ ਦੀ ਬ੍ਰੇਕ ਲਗਾ ਲਓ, ਡੋਗੀ ਹਮੇਸ਼ਾ ਪਿੱਛੇ ਹੋ ਜਾਏਗਾ। ਜਦੋਂ ਤੁਸੀਂ ਭੱਜੋਗੇ, ਆਪਣੀਆਂ ਲੱਤਾਂ ਮਾਰੋਗੇ, ਉਹ ਡਰੇਗਾ ਸ਼ਾਇਦ ਮੈਨੂੰ ਮਾਰਨ ਲੱਗੇ ਨੇ। ਉਹ ਜਾਨਵਰ ਆ, ਉਹਨੂੰ ਨਹੀਂ ਪਤਾ ਤੁਸੀਂ ਕੀ ਕਰਨ ਲੱਗੇ ਹੋ। ਤੁਹਾਨੂੰ ਪਤਾ ਉਹ ਮੇਰੇ ਮਗਰ ਭੱਜ ਰਿਹਾ, ਤੁਸੀਂ ਬ੍ਰੇਕ ਲਗਾ ਲਓ, ਉਹ ਚਾਰ ਕਦਮ ਪਿੱਛੇ ਹੋ ਜਾਊਗਾ, ਉਹਨੂੰ ਪੁੱਛ ਪੁੱਛ ਕਰ ਦਿਓ ਜਾਂ 1 ਮਿੰਟ ਰੁਕ ਜਾਓ, ਉਹ ਤੁਹਾਨੂੰ ਕੁਛ ਨਹੀਂ ਕਹੇਗਾ।
ਬਾਕੀ ਮੈਮ ਜੀ, ਸੁਨੇਹਾ ਇਹ ਹੈ ਕਿ ਇਹਨਾਂ ਨੂੰ ਪਿਆਰ ਨਾਲ ਅਟੈਂਡ ਕਰੋ, ਇੱਟ ਪੱਥਰ ਰੋੜਾ ਕੁਛ ਨਾ ਮਾਰੋ, ਇਹ ਕਿਸੇ ਨੂੰ ਕੁਛ ਨਹੀਂ ਕਹਿਣਗੇ। ਇਹੀ ਅਸਲੀ ਹੱਲ ਹੈ ਮੈਮ ਜੀ।
ਜੀ, ਸੋ ਸੁਪਰੀਮ ਕੋਰਟ ਦਾ ਜੋ ਫੈਸਲਾ ਸੀ, ਪੱਕੀ ਮੋਹਰ ਹੈ ਜਿਹੜੀ ਲੱਗ ਚੁੱਕੀ ਹੈ। ਡੌਗ ਲਵਰਸ ਦੀ ਤੁਸੀਂ ਖੁਸ਼ੀ ਦੇਖ ਸਕਦੇ ਹੋ, ਲੱਡੂ ਵੰਡੇ ਜਾ ਰਹੇ ਨੇ, ਢੋਲ ਢਮੱਕਿਆਂ ਦੇ ਨਾਲ ਖੁਸ਼ੀ ਨੂੰ ਜ਼ਾਹਿਰ ਕੀਤਾ ਜਾ ਰਿਹਾ। ਜੀ ਹਾਂ, ਪਿਛਲੇ ਦਿਨੀ ਸੇਮ ਜਗਰਾਉਂ ਪੁਲ ਦੇ ਉੱਤੇ ਜਿਸ ਤਰੀਕੇ ਦੇ ਨਾਲ ਪ੍ਰੋਟੈਸਟ ਕੀਤਾ ਗਿਆ ਸੀ, ਸੋ ਮਿਹਨਤ ਹੈ ਜਿਹੜੀ ਸਫਲਤਾ। ਸੋ ਬਿਲਕੁਲ ਚਾਕਲੇਟਸ ਵੰਡੀਆਂ ਜਾ ਰਹੀਆਂ ਨੇ, ਲੱਡੂ ਵੰਡੇ ਜਾ ਰਹੇ ਨੇ, ਚਾਰੇ ਪਾਸੇ ਖੁਸ਼ੀ ਦਾ ਜਿਹੜਾ ਮਾਹੌਲ ਹੈ। ਸੋ ਬਿਲਕੁਲ ਇੱਕ ਚਾਕਲੇਟ ਮੀਡੀਆ ਦੇ ਨਾਮ ਤੇ। ਤਸਵੀਰਾਂ ਤੁਹਾਨੂੰ ਮੈਂ ਦਿਖਾ ਦਿੰਨੀ ਆ, ਚਿਹਰਿਆਂ ਤੇ ਤੁਸੀਂ ਨੂਰ ਦੇਖ ਸਕਦੇ ਹੋ, ਖੁਸ਼ੀ ਦੇਖ ਸਕਦੇ ਹੋ। ਸੋ ਬਹੁਤ ਬਹੁਤ ਮੁਬਾਰਕਾਂ ਸਾਡੇ ਚੈਨਲ ਦੇ ਵੱਲੋਂ ਵੀ ਇਹਨਾਂ ਸਾਰੇ ਡੌਗ ਲਵਰਸ ਨੂੰ। ਸੋ ਇਹਨਾਂ ਦੀ ਮਿਹਨਤ, ਇਹਨਾਂ ਦਾ ਪ੍ਰੋਟੈਸਟ ਕਿਤੇ ਨਾ ਕਿਤੇ ਰੰਗ ਜ਼ਰੂਰ ਲੈ ਕੇ ਆਇਆ।